ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਅੱਜ ਕੱਟਾਂਗੀ ਜੀ ਸ਼ਾਰਟ ਕੁੜਤੀਆਂ ਨਹੀਂ ਜਿਵੇਂ ਚੱਲਦੀਆਂ ਪਈਆਂ ਅੱਜ ਕੱਲ੍ਹ, ਉਹ ਮੈਂ ਅੱਜ ਕਟਿੰਗ ਤੁਹਾਨੂੰ ਦੱਸਾਂਗੀ, ਉਹਦੀ ਸਟਿਚਿੰਗ ਵੀ ਦੱਸਾਂਗੀ। ਹਾਂਜੀ, ਮੇਰੇ ਕਸਟਮਰ ਦੀ ਹੈਗੀ ਹੈ ਲੈਂਥ ਤੀਹ ਇੰਚ ਲੈਂਥ ਵਾ ਇਹਨਾਂ ਦੀ। ਆ ਦੇਖੋ ਜੀ, ਮੈਂ ਡਬਲ ਫੋਲਡ ਕੱਪੜਾ ਕੀਤਾ ਹੋਇਆ। ਮੈਂ ਦੋਨੋਂ ਜਿਸ ਤਰ੍ਹਾਂ ਪੇਟੀਆਂ ਕੱਢਾਂਗੀ, ਜਿਸ ਤਰ੍ਹਾਂ ਇੱਦਾਂ ਪੇਟੀ ਹੁੰਦੀ ਹੈ ਨਾ, ਉਹ ਵਾਲੀ ਪਾਵਾਂਗੀ। ਪਹਿਲੇ ਪੇਟੀ ਮੇਰੀ ਹੈਗੀ ਹੈ ਕੁੜਤੀ ਦੀ ਸਾਢੇ ਚੌਦਾਂ, ਮੈਂ ਰੱਖਾਂਗੀ ਜੀ ਪੰਦਰਾਂ, ਪੰਦਰਾਂ ਇੰਚ ਕੁੜਤੀ ਰੱਖਾਂਗੀ। ਮੇਰੇ ਕਸਟਮਰ ਦੀ ਚੈਸਟ ਹੈਗੀ ਆ ਸਾਢੇ ਵੀਹ, ਸਾਢੇ ਵੀਹ, ਮੈਂ ਰੱਖਾਂਗੀ ਦੋ ਇੰਚ ਵੱਧ, ਸਵਾ ਦਸ, ਸਵਾ ਦਸ, ਸਵਾ ਗਿਆਰਾਂ, ਸਵਾ ਬਾਰਾਂ। ਠੀਕ ਆ ਜੀ। ਤੀਰਾ ਇਹਨਾਂ ਦਾ ਰੱਖਾਂਗੀ ਜੀ ਮੈਂ ਪੌਣੇ ਸੱਤ ਰੱਖਾਂਗੀ ਜੀ ਇਹਨਾਂ ਦਾ ਮੈਂ ਸੱਤ ਇੰਚ। ਅਗਲੀ ਕਾਟ ਪਏਗੀ ਜੀ ਮੇਰੀ ਡੇਢ ਇੰਚ ਦੀ। ਇਹਨਾਂ ਦੀ ਜੀ ਮੈਂ ਡੇਢ ਇੰਚ ਦੀ ਪਾਵਾਂਗੀ ਔਰ ਪਿਛਲੀ ਪਾਵਾਂਗੀ ਦੀ ਦੋ ਇੰਚ ਦੀ। ਮੈਂ ਹੁਣ ਜਿੱਦਾਂ ਦੋਨੋਂ ਹੀ ਪੱਲੇ ਨੇ ਮੇਰੇ, ਮੈਂ ਇਕੱਠੇ ਹੀ ਕੱਟ ਲਵਾਂਗੀ ਤੇ ਮੈਂ ਦੋ ਇੰਚ ਦੀ ਕਾਟ ਤੇ ਹੀ ਕੱਟਾਂਗੀ। ਬੈਕ ਸਾਈਡ ਨੂੰ ਮੈਂ ਸਾਈਡ ਤੇ ਕੱਟਤਾ ਜੀ, ਫਰੰਟ ਸਾਈਡ ਦੀ ਮੈਂ ਡੇਢ ਇੰਚ ਦੀ ਕਾਟ ਤੇ ਕੱਟ ਲਵਾਂਗੀ ਜੀ। ਹੁਣ ਜੀ ਮੈਂ ਚੋਣਾਂ ਵਾਸਤੇ ਕੱਪੜੇ ਦੀ ਕਟਿੰਗ ਕਰਾਂਗੀ, ਕਿਉਂਕਿ ਜੋ ਬੱਚੀ ਦੀ ਕੁੜਤੀ ਹੈਗੀ ਹੈ ਨਾ, ਉਹ ਕਹਿੰਦੀ ਸੀ ਕਿ ਮੈਨੂੰ ਜ਼ਿਆਦੀਆਂ ਚੋਣਾਂ ਵਾਲੀ ਪਸੰਦ ਹੈਗੀ ਆ, ਇਸ ਕਰਕੇ ਮੈਂ ਖੁੱਲੇ ਕੱਪੜੇ ਦੀਆਂ ਹੀ ਲਾ ਰਹੀ ਹਾਂ ਜੀ ਸਾਰੀਆਂ। ਠੀਕ ਹੈ, ਕਟਾਈ ਕਰਾਂਗੀ। ਮੈਂ ਸਤਾਰਾਂ ਸਤਾਰਾਂ ਇੰਚ ਤੇ ਕਟਾਈ ਕਰ ਰਹੀ ਜੀ, ਇਹ ਦੇਖੋ।
ਜਦੋਂ ਵੀ ਆਪਾਂ ਕਟਿੰਗ ਕਰਨੀ ਹੈ, ਸਿੱਖਣ ਵਾਲੀਆਂ ਭੈਣਾਂ ਵਾਸਤੇ ਆ ਕਿ ਆਪਾਂ ਨਿਸ਼ਾਨੀ ਭਾਵੇਂ ਸਾਨੂੰ ਜੇ ਵੱਧ ਵਾਰੀ ਲਾਉਣੀ ਪੈ ਜੇ, ਨਿਸ਼ਾਨੀ ਤੋਂ ਨਹੀਂ ਗੁਰੇਜ਼ ਕਰਨਾ ਕਿ ਅਸੀਂ ਨਿਸ਼ਾਨੀ ਨਾ ਲਾਈਏ। ਅਗਰ ਅਸੀਂ ਨਿਸ਼ਾਨੀ ਤੋਂ ਕਵਾਂਗੇ ਨਾ ਕਿ ਚਲੋ ਜੀ ਇੱਕ ਥਾਂ ਲੱਗੀ ਹੈ, ਦੂਜੇ ਥਾਂ ਉੱਦਾਂ ਹੀ ਕੱਟ ਲਈਏ, ਤਾਂ ਕਈ ਵਾਰੀ ਸਾਡੇ ਕੋਲੋਂ ਗਲਤੀ ਹੋ ਜਾਂਦੀ ਆ। ਕਿਉਂਕਿ ਮੈਂ ਸਿਰਫ ਜਿਹੜੀਆਂ ਮੇਰੇ ਨਾਲ ਭੈਣਾਂ ਜੁੜੀਆਂ ਹੋਈਆਂ ਨੇ ਸਿੱਖਣ ਵਾਲੇ,
ਕਿਉਂਕਿ ਜਿਹੜੀਆਂ ਹੁਣ ਮੇਰੇ ਨਾਲ ਭੈਣਾਂ ਸਿੱਖਣ ਵਾਲੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਨਾ, ਉਹਨਾਂ ਲਈ ਮੈਂ ਚਾਹੁੰਦੀ ਆ ਕਿ ਬਹੁਤ ਹੀ ਕੰਮ ਸੌਖਾ ਹੋ ਜੇ ਤੇ ਚਲੋ ਨਾਲ ਜੁੜੀਆਂ ਭੈਣਾਂ ਨੂੰ ਕੁਛ ਨਾ ਕੁਛ ਨੌਲੇਜ ਹਾਸਲ ਹੋ ਜੇ, ਹਨਾ। ਮੇਰਾ ਮੇਨ ਮਕਸਦ ਇਹੀ ਹੈ। ਹਾਂਜੀ, ਦੇਖੋ ਮੈਂ ਦੋਨਾਂ ਪੱਲਿਆਂ ਦੀ ਕਟਿੰਗ ਕਰ ਲਈ, ਇੱਕ ਬੈਕ ਸਾਈਡ ਦਾ ਹੋ ਗਿਆ, ਇੱਕ ਫਰੰਟ ਦਾ ਹੋ ਗਿਆ। ਕੱਟਾਂਗੀ ਇਹਨਾਂ ਦਾ ਪੈਂਟ ਪਲਾਜ਼ੋ। ਪੈਂਟ ਪਲਾਜ਼ੋ ਦੇ ਵਿੱਚ ਮੈਂ ਢਾਈ ਢਾਈ ਇੰਚ ਦੇਖਿਓ ਜੀ ਉੱਪਰੋਂ ਰੱਖ ਲਿਆ ਜੀ ਇਲਾਸਟਿਕ ਪਾਉਣ ਵਾਸਤੇ, ਠੀਕ ਆ। ਇਹ ਮੇਰੇ ਕਸਟਮਰ ਦੀ ਹੈਗੀ ਹੈ ਵੀਹ ਇੰਚ, ਵੀਹ ਇੰਚ ਤੇ ਮੈਂ ਰੱਖਾਂਗੀ ਦੋ ਇੰਚ ਵੱਧ, ਚਾਰ ਇੰਚ ਵੱਧ, ਸੌਰੀ ਦੋ ਨਹੀਂ, ਦੋ ਉਧਰਲੀ ਸਾਈਡ ਤੋਂ ਦੋ ਉਧਰਲੀ, ਚਾਰ ਹੋ ਗਿਆ। ਦਸ, ਗਿਆਰਾਂ ਤੇ ਬਾਰਾਂ, ਬਾਰਾਂ ਇੰਚ ਦੇਖਿਓ ਜੀ ਮੈਂ ਰੱਖਣੀ, ਕਿਉਂਕਿ ਡਬਲ ਕੱਪੜਾ ਵਾ, ਆਪਾਂ ਬਾਰਾਂ ਰੱਖਾਂਗੇ। ਬਾਰਾਂ ਇਹਦਾ ਮੈਂ ਆਸਣ ਦੀ ਲੰਬਾਈ ਰੱਖ ਲਈ ਜੀ ਹਿੱਪ ਦੀ। ਹੁਣ ਇਹਦਾ ਦਾ ਆਸਣ ਰੱਖਾਂਗੀ ਜੀ ਮੈਂ ਬਾਰਾਂ ਇੰਚ। ਆ ਦੇਖਿਓ ਬਾਰਾਂ ਇੰਚ ਆਸਣ ਰੱਖਾਂਗੀ। ਔਰ ਦੇਖਿਓ ਇਧਰੋਂ ਦੋ ਇੰਚ ਆਪਾਂ ਇੱਧਰ ਨੂੰ ਕੱਪੜੇ ਨੂੰ ਵਧਾ ਕੇ ਨਿਸ਼ਾਨੀ ਲਗਾ ਲਾਂਗੇ ਜੀ, ਦੋ ਇੰਚ ਦੀ ਕਾਟ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਹੋ ਗਈ ਜੀ ਆਪਣੀ ਦੋ ਇੰਚ ਦੀ ਗੁਲਾਈ। ਦੇਖੋ ਜੀ ਆਪਾਂ ਜਿਵੇਂ ਆਮ ਸ਼ਹਿਰਾਂ ਦੇ ਵਿੱਚ ਚਾਹੇ ਲਾ ਲਓ, ਜੋ ਪ੍ਰੋਫੈਸ਼ਨਲ ਹੈਗੇ ਨੇ ਉਹਨਾਂ ਨੇ ਆਪਣੇ ਸਕੇਲ ਵਗੈਰਾ ਰੱਖੇ ਹੁੰਦੇ। ਮੈਂ ਵਾਂ ਪਿੰਡਾਂ ਦੇ ਵਿੱਚ ਆਮ ਜੇ ਘਰ ਦੇ ਵਿੱਚ ਉੱਠੀ ਹੋਈ ਤੇ ਮੈਂ ਵੀ ਉਸੇ ਹਿਸਾਬ ਨਾਲ ਕਟਿੰਗ ਕਰ ਰਹੀ ਹਾਂ ਜਿੱਦਾਂ ਕਿ ਮੈਂ ਸਿੱਖੀ ਹੋਈ ਆ, ਉਵੇਂ ਹੀ ਮੈਂ ਤੁਹਾਨੂੰ ਦੱਸਾਂਗੀ, ਕਿਉਂਕਿ ਮੇਰੇ ਨਾਲ ਜ਼ਿਆਦਾਤਰ ਭੈਣਾਂ ਪਿੰਡਾਂ ਦੀਆਂ ਹੀ ਜੁੜੀਆਂ ਹੋਈਆਂ ਨੇ। ਉਸੇ ਤਰੀਕੇ ਨਾਲ ਜਿੱਦਾਂ ਮੈਂ ਕੰਮ ਕਰਦੀ ਉਦਾਂ ਹੀ ਮੈਂ ਤੁਹਾਨੂੰ ਦੱਸ ਰਹੀ ਕਿ ਜ਼ਿਆਦਾ ਆਪਾਂ ਸੋਸ਼ਿਆਂ ਬੋਸ਼ਿਆਂ ਦੇ ਵਿੱਚ ਨਹੀਂ ਪੈਣਾ, ਆਪਾਂ ਕੰਮ ਏਦਾਂ ਵੀ ਕਰ ਸਕਦੇ ਹਨਾ। ਕਿ ਕਈ ਵਾਰੀ ਹੁੰਦਾ ਕਿ ਭੈਣਾਂ ਨੂੰ ਹੁੰਦਾ ਕਿ ਲੈ ਜੀ ਫਲਾਣੇ ਨੇ ਉੱਤੇ ਦੱਸਿਆ ਸੀ, ਫਲਾ ਉਹ ਸਕੇਲ ਹੈ ਨਹੀਂ, ਜੇ ਉਹ ਨਹੀਂ, ਆਪਾਂ ਪਲਾਜ਼ੋ ਦੀ ਕਟਿੰਗ ਐਵੇਂ ਵੀ ਇੰਚੀ ਟੇਪ ਦੇ ਨਾਲ ਵੀ ਲੈ ਕੇ ਕਰ ਸਕਦੇ ਹਾਂ, ਕੋਈ ਔਖਾ ਕੰਮ ਨਹੀਂ ਜੇ ਹੈਗਾ। ਲੈਂਥ ਹੈਗੀ ਉਹਨਾਂ ਦੀ ਸਾਢੇ ਉਨਤਾਲੀ। ਆ ਦੇਖੋ ਜੀ ਮੈਂ ਵੀ ਸਾਢੇ ਉਨਤਾਲੀ ਤੇ ਲੈਂਥ ਦੀ ਨਿਸ਼ਾਨੀ ਲਗਾ ਲਈ ਜੀ। ਆਪਾਂ ਰੱਖਾਂਗੇ ਜੀ ਢਾਈ ਇੰਚ ਵੱਧ ਨੀਚੋਂ ਫੋਲਡ ਕਰਨ ਵਾਸਤੇ।
ਆਪਾਂ ਲੈਂਥ ਇੱਥੋਂ ਲੈਣੀ ਹੈ ਜੀ, ਇਹ ਧਿਆਨ ਨਾਲ ਦੇਖਿਓ, ਉੱਪਰ ਆਪਾਂ ਇਲਾਸਟਿਕ ਦੀ ਸਪੇਸ ਛੱਡ ਕੇ, ਜੋ ਮੈਂ ਪਹਿਲੇ ਨਿਸ਼ਾਨੀ ਢਾਈ ਇੰਚ ਦੀ ਲਗਾਈ, ਉਹ ਜਗ੍ਹਾ ਛੱਡ ਕੇ ਆਪਾਂ ਫਿਰ ਲੈਣੀ ਹੈ ਲੈਂਥ ਦੀ ਨਿਸ਼ਾਨੀ। ਇੱਥੇ ਕਈ ਵਾਰੀ ਭੈਣਾਂ ਨੂੰ ਸਿੱਖਣ ਵਾਲੀਆਂ, ਮੇਰੇ ਕੋਲ ਬੱਚੀਆਂ ਵੀ ਜਿਹੜੀਆਂ ਆਉਂਦੀਆਂ, ਉਹ ਵੀ ਗੜਬੜ ਕਰ ਜਾਂਦੀਆਂ, ਕੋਈ ਉੱਪਰੋਂ ਲੈ ਲੈਂਦੀਆਂ। ਇਹ ਜ਼ਰੂਰ ਧਿਆਨ ਰੱਖਣਾ ਤੁਸੀਂ, ਕਿਉਂਕਿ ਮੈਂ ਪਹਿਲੇ ਹੀ ਕਿਹਾ ਹੋਇਆ ਕਿ ਜੇ ਮੇਰੇ ਚੈਨਲ ਨਾਲ ਜੁੜੇ ਰਹੋਗੇ, ਮੈਂ ਤੁਹਾਨੂੰ ਇਹ ਛੋਟੇ ਤੋਂ ਛੋਟਾ ਪੁਆਇੰਟ ਦੱਸਾਂਗੀ ਜੀ। ਹੁਣ ਉਹਨਾਂ ਦਾ ਪਹੁੰਚਾ ਹੈਗਾ ਵਾ ਅੱਠ ਇੰਚ, ਮੈਂ ਰੱਖਾਂਗੀ ਦੋ ਇੰਚ ਵੱਧ, ਅੱਠ ਤੇ ਦੋ ਦਸ। ਇਹ ਦੇਖੋ ਜੀ, ਆਪਾਂ ਇਵੇਂ ਵੀ ਨਿਸ਼ਾਨੀ ਲਗਾ ਸਕਦੇ ਆ। ਨਹੀਂ ਵੀ ਸਕੇਲ ਹੈਗਾ ਤਾਂ ਕੋਈ ਮੁਸ਼ਕਲ ਨਹੀਂ ਹੈਗੀ, ਕੋਈ ਜ਼ਿਆਦਾ ਚੱਕਰਾਂ 'ਚ ਨਹੀਂ ਪੈਣ ਦੀ ਲੋੜ ਹੈਗੀ। ਹੁਣ ਆ ਦੇਖੋ, ਆਪਾਂ ਜਿਵੇਂ ਇੱਥੋਂ ਲਾਈ ਨਾ ਬਾਰਾਂ ਇੰਚ ਦੀ ਨਿਸ਼ਾਨੀ, ਇਹ ਵਾ ਪੈਂਟ ਪਲਾਜ਼ੋ, ਆਪਾਂ ਪੈਂਟ ਪਲਾਜ਼ੋ ਇਵੇਂ ਹੀ ਕੱਟਦੇ ਆ। ਆ ਬਾਰਾਂ ਇੰਚ ਰੱਖਿਆ ਜੀ ਆਪਾਂ ਇੱਥੋਂ। ਹੁਣ ਆਪਾਂ ਇੱਥੋਂ ਅੱਧੇ ਇੰਚ ਦੀ ਆਪਾਂ ਇੱਥੋਂ ਸ਼ੇਪ ਦੇਣੀ ਹੁੰਦੀ ਆ। ਹੈ ਦੇਖੋ ਜੀ, ਮੇਰਾ ਫਰੰਟ ਸਾਈਡ ਨਿਕਲ ਗਈ ਜੀ। ਹੁਣ ਮੈਂ ਇੱਥੋਂ ਕਟਿੰਗ ਕਰਾਂਗੀ, ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਅੱਧੇ ਇੰਚ ਦੀ ਇੱਥੋਂ ਕਾਟ ਪਾਈ ਹੋਈ ਹੈ। ਠੀਕ ਹੈ ਜੀ। ਅਗਰ ਥੋੜੀ ਬਹੁਤੀ ਇੱਧਰ ਉੱਧਰ ਹੋ ਜੇ, ਮੁਸ਼ਕਲ ਨਹੀਂ ਕੋਈ, ਆਪਾਂ ਸੀਨ ਦੇ ਵਿੱਚ ਵੀ ਸਹੀ ਕਰ ਸਕਦੇ ਹਾਂ, ਕਿਉਂਕਿ ਜਿਹੜੀਆਂ ਭੈਣਾਂ ਸਿੱਖ ਰਹੀਆਂ ਨੇ ਉਹਨਾਂ ਨੇ ਸਿਲਾਈਆਂ ਮਾਰਨੀਆਂ ਸਿੱਧੀਆਂ ਆਉਂਦੀਆਂ। ਹੁਣ ਦੂਜੀ ਸਾਈਡ ਨੂੰ ਆਪਾਂ ਇਵੇਂ ਹੀ ਰੱਖ ਲਵਾਂਗੇ ਜੀ ਉੱਪਰ ਇਹਦੇ, ਕਿਉਂਕਿ ਕੱਪੜਾ ਸਾਡਾ ਖੁੱਲੇ ਬਰ ਵੱਡੇ ਬਰ ਦਾ ਸੀਗਾ। ਇਸ ਤਰ੍ਹਾਂ ਆਪਾਂ ਸੈਟਿੰਗ ਸਾਰੀ ਕਰਕੇ ਆਪਾਂ ਜਿਹੜੀ ਇਹਦੀ ਪੈਂਟ ਪਲਾਜ਼ੋ ਦੀ ਬੈਕ ਸਾਈਡ ਹੈ, ਹਮੇਸ਼ਾ ਇੱਕ ਇੱਕ ਇੰਚ, ਡੇਢ ਇੰਚ ਵੱਧ ਰੱਖਣੀ ਆ। ਉਹ ਆਪਾਂ ਅਕੋਰਡਿੰਗ ਟੂ ਪਰਸਨ ਕਰ ਲੈਣਾ ਵਾ ਕਿ ਜਿੱਦਾਂ ਦਾ ਕਿਸੇ ਦੀ ਮਤਲਬ ਬਾਡੀ ਆ, ਉਹਦੇ ਹਿਸਾਬ ਨਾਲ। ਅਗਰ ਕੋਈ ਜ਼ਿਆਦਾ ਹੈਵੀ ਸਰੀਰ ਦਾ ਵਾ ਜਿਵੇਂ, ਉਹਨੂੰ ਆਪਾਂ ਦੋ ਇੰਚ ਵੀ ਵੱਧ ਰੱਖ ਸਕਦੇ ਹਾਂ ਬੈਕ ਸਾਈਡ ਫਰੰਟ ਸਾਈਡ ਨਾਲੋਂ। ਇਹਦਾ ਮੈਂ ਰੱਖਾਂਗੀ ਜੀ ਡੇਢ ਡੇਢ ਇੰਚ। ਆ ਦੇਖਿਓ ਜੀ, ਡੇਢ ਡੇਢ ਇੰਚ ਵੱਧ ਰੱਖਾਂਗੀ। ਇਵੇਂ ਆਪਾਂ ਨਿਸ਼ਾਨੀ ਲਗਾਉਂਦੇ ਜਾਣਾ ਵਾ ਨਾਲ ਨਾਲ। ਇਧਰੋਂ ਨਹੀਂ ਵੱਡਾ ਰੱਖਣਾ ਆਪਾਂ, ਇੱਧਰ ਸਾਈਡਾਂ ਤੋਂ ਹੀ ਵੱਡਾ ਰੱਖਣਾ ਵਾ। ਇਵੇਂ ਆਪਾਂ ਨਾਲ ਨਾਲ ਕਟਿੰਗ ਕਰ ਲਾਂਗੇ ਜੀ। ਹੁਣ ਆਪਾਂ ਜਿਵੇਂ ਦੇਖੋ ਇਹ ਸਾਂਝਾ ਕੱਪੜਾ ਹੈਗਾ ਸੀਗਾ, ਆਪਾਂ ਇਹਨਾਂ ਨੂੰ ਵਿੱਚੋਂ ਕੱਟ ਲਵਾਂਗੇ ਜੀ। ਇਹ ਦੇਖੋ ਜੀ, ਮੇਰੀ ਹੋ ਗਈ ਪਲਾਜ਼ੋ ਦੀ ਵੀ ਕਟਿੰਗ ਕਲੀਅਰ। ਮੈਂ ਹੁਣ ਕੱਟਾਂਗੀ ਬਾਹਾਂ। ਮੇਰੇ ਬਾਹਾਂ ਦਾ ਕੱਪੜਾ ਦੇਖੋ ਸੈੱਟ ਕਰ ਲਿਆ ਹੋਇਆ ਵਾ ਹਨਾ, ਚਾਰੋਂ ਪੱਲੇ ਨੇ। ਉੱਨੀ ਇੰਚ ਬਾਹਾਂ ਮੇਰੇ ਕਸਟਮਰ ਦੀ। ਮੈਂ ਲਵਾਂਗੀ ਜੀ ਸਾਢੇ ਵੀਹ, ਕਿਉਂਕਿ ਸਾਢੇ ਵੀਹ ਮੈਂ ਤਾਂ ਲੈ ਰਹੀ ਹਾਂ, ਇਹਦੇ ਵਿੱਚ ਆਪਾਂ ਇਲਾਸਟਿਕ ਪਾਉਣੀ, ਇਲਾਸਟਿਕ ਵਾਲੀ ਚੂੜੀ ਵਾਲੀ ਬਾਂਹ ਜਿਵੇਂ ਹੁੰਦੀ ਉਹ ਬਣਾ ਰਹੀ ਹਾਂ ਮੈਂ। ਜੇ ਆਪਾਂ ਉਵੇਂ ਕੋਈ ਪਾਈਪਿੰਗ ਵਗੈਰਾ ਦੇਣੀ ਹੈ, ਫਿਰ ਤਿੰਨ ਇੰਚ ਵੱਧ ਰੱਖਣੀ ਆ। ਉਦਾਂ ਆਪਾਂ ਜੇ ਅਗਰ ਉਂਝ ਹੀ ਫੋਲਡ ਕਰਨੀ ਹੈ, ਫਿਰ ਆਪਾਂ ਦੋ ਇੰਚ ਵੱਧ ਰੱਖਣੀ ਹੈ। ਤੇ ਮੈਂ ਪਾਵਾਂਗੀ ਜੀ ਚੂੜੀ ਵਾਲੀ, ਮੈਂ ਇਸ ਕਰਕੇ ਡੇਢ ਇੰਚ ਹੀ ਵੱਧ ਰੱਖਾਂਗੀ ਜੀ। ਆ ਦੇਖੋ ਜੀ, ਮੈਂ ਨਿਸ਼ਾਨੀ ਲਗਾ ਲਈ ਜੀ। ਹੁਣ ਬੋਕੇ ਦਾ ਮੈਂ ਜ਼ਿਆਦਾ ਰੱਖਾਂਗੀ ਕਿਉਂਕਿ ਆਪਾਂ ਇਹਦੇ ਚ ਇਲਾਸਟਿਕ ਪਾਣੀ ਹੈ, ਚੂੜੀ ਪੈਣੀ ਚਾਹੀਦੀ ਹੈ ਨਾ। ਮੈਂ ਦਸ ਇੰਚ ਰੱਖਾਂਗੀ ਜੀ ਨੀਚੋਂ, ਠੀਕ ਆ। ਇੱਥੋਂ ਰੱਖਾਂਗੀ ਜੀ ਮੈਂ ਉੱਪਰ ਮੋਢੇ ਤੋਂ ਸਾਢੇ ਪੰਜ, ਇੱਥੋਂ ਬਾਂਹ ਦੀ ਕਾਟ ਪਾਵਾਂਗੀ ਜੀ। ਨੀਚੇ ਰੱਖਾਂਗੀ ਮੈਂ ਤਿੰਨ ਇੰਚ।
ਹੁਣ ਮੋਢਾ ਦੇਖੋ ਮੇਰਾ ਜੀ ਗਿਆਰਾਂ ਇੰਚ ਆ ਰਿਹਾ, ਮੈਨੂੰ ਸਾਢੇ ਨੌ ਚਾਹੀਦਾ ਵਾ, ਮੈਂ ਦੋ ਇੰਚ ਵੱਧ ਰੱਖਾਂਗੀ ਇੱਥੋਂ ਨਾ। ਗਿਆਰਾਂ ਇੰਚ ਤੇ ਮੈਂ ਨਿਸ਼ਾਨੀ ਲਗਾ ਕੇ ਬਾਕੀ ਕਟਿੰਗ ਕਰ ਦਾਂਗੀ ਜੀ। ਆਪਾਂ ਇਵੇਂ ਰੱਖ ਕੇ ਇੱਥੋਂ ਇਹਦੇ ਨਾਲ ਮਿਲਾ ਦਾਂਗੇ, ਠੀਕ ਆ। ਇੱਥੋਂ ਆਪਾਂ ਇੰਜ ਕਾਟ ਪਾ ਲਾਂਗੇ। ਹੁਣ ਆਪਾਂ ਇੱਥੋਂ ਰੱਖ ਕੇ ਜੀ ਇੰਚੀ ਟੇਪ ਇੱਥੋਂ ਆਪਾਂ ਕਾਟ ਪਾ ਲਾਂਗੇ। ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ ਨਾ, ਬਿਲਕੁਲ ਅਜੇ ਕੁਛ ਨਹੀਂ ਆਉਂਦਾ ਜਿਨ੍ਹਾਂ ਨੂੰ, ਉਹ ਵੀ ਮਤਲਬ ਵੇਖ ਕੇ ਵੀਡੀਓ ਤੇ ਆਰਾਮ ਨਾਲ ਸਿੱਖ ਸਕਦੀਆਂ, ਘਰ 'ਚ ਬੈਠੇ ਹੀ ਸਿੱਖ ਸਕਦੀਆਂ ਜੀ। ਆਪਾਂ ਇੱਥੋਂ ਸੈਂਟਰ ਦੇ ਵਿੱਚੋਂ ਛੋਟਾ ਜਿਹਾ ਕੱਟ ਲਗਾ ਲਾਂਗੇ, ਥੋੜੀ ਥੋੜੀ ਸ਼ੇਪ ਦਿੰਦੇ ਦਿੰਦੇ ਐਵੇਂ ਬਾਂਹ ਦੀ ਹੋ ਗਈ ਜੀ ਸਾਡੀ ਕਟਾਈ। ਅਗਲੇ ਪੱਲਿਆਂ ਦੀ ਆਪਾਂ ਮੈਂ ਕਾਟ ਤੁਹਾਨੂੰ ਦੱਸਦੀ ਹਾਂ ਜੀ। ਉਦਾਂ ਵੀ ਮੈਂ ਅੱਗੇ ਸ਼ਾਰਟ ਦੇ ਵਿੱਚ ਦੱਸੀ ਹੋਈ ਹੈ, ਪਰ ਹੁਣ ਵੀ ਦੱਸ ਦਾਂਗੀ, ਕਿਉਂਕਿ ਜਿੰਨੀ ਵਾਰ ਵੀ ਭੈਣਾਂ ਨੂੰ ਦੱਸਿਆ ਜਾਏ, ਚਲੋ ਜਿਹੜੀ ਸਿੱਖਣ ਵਾਲੀਆਂ ਕੰਮ ਈਜ਼ੀ ਹੋ ਜਾਏਗਾ ਉਹਨਾਂ ਵਾਸਤੇ। ਆਪਾਂ ਇੱਕ ਇੱਕ ਇੰਚ ਦੀ ਕਾਟ ਪਾਵਾਂਗੇ ਜੀ, ਠੀਕ ਆ ਜੀ। ਜਿਵੇਂ ਮੇਰਾ ਕਿ ਦਸ ਇੰਚ ਮੋਢਾ ਆਣਾ ਵਾ, ਮੈਂ ਸਾਢੇ ਨੌ ਤੱਕ ਕਾਟ ਪਾਵਾਂਗੀ, ਇੱਕ ਇੰਚ ਦੀ ਕਾਟ। ਆਪਾਂ ਇੱਥੋਂ ਇਵੇਂ ਕਾਟ ਪਾਣੀ ਆ ਜਿਵੇਂ ਆਪਾਂ ਪਲੇਟ ਨਹੀਂ ਦਿੰਦੇ ਹੈਗੇ ਸੂਟਾਂ ਨੂੰ, ਉਵੇਂ। ਫਿਰ ਆਪਾਂ ਇੱਧਰ ਨੂੰ ਸ਼ੇਪ ਦੇ ਦਾਂਗੇ। ਇਹ ਹੋ ਗਈ ਜੀ ਮੇਰੀ ਫਰੰਟ ਕਾਟ। ਆਪਾਂ ਦੋ ਪੱਲੇ ਚੁੱਕ ਲਵਾਂਗੇ। ਆ ਦੇਖੋ ਜੀ, ਦੋ, ਇੱਕ ਪੱਲਾ, ਦੋ ਪੱਲਾ ਇਹ ਨੀਚੇ ਰਹਿ ਗਏ ਜੀ। ਆ ਦੋ ਪੱਲਿਆਂ ਨੂੰ ਆਪਾਂ ਚੁੱਕਣਾ ਵਾ। ਜਿੰਨਾ ਮੈਂ ਫੋਲਡ ਕਰਾਂਗੀ ਡੇਢ ਇੰਚ ਦਾ, ਉੱਥੇ ਆਪਾਂ ਛੋਟਾ ਜਿਹਾ ਕੱਟ ਲਗਾ ਲਾਂਗੇ ਜੀ, ਠੀਕ ਹੈ ਜੀ।
ਹੁਣ ਜੀ ਮੈਂ ਦੇਖੋ ਕੱਟਾਂਗੀ ਮੈਂ ਪਲਾਜ਼ੋ ਦੀ ਪਾਕਟ। ਇੱਕ ਹੀ ਸਾਈਡ ਮੈਂ ਪਲਾਜ਼ੋ ਲਾਉਣੀ, ਮੈਂ ਰੱਖਾਂਗੀ ਜੀ ਤੇਰਾਂ ਇੰਚ ਪਾਕਟ ਦੀ ਲੈਂਥ। ਇਧਰੋਂ ਵੀ ਰੱਖਾਂਗੀ ਜੀ ਸਾਢੇ ਪੰਜ, ਠੀਕ ਆ। ਇਧਰੋਂ ਮੇਰਾ ਹੈਗਾ ਛੇ ਇੰਚ, ਛੇ ਇੰਚ ਨੀਚੇ ਆਊਗਾ। ਇਹ ਜਿਹੜਾ ਉੱਪਰ ਆਪਾਂ ਇੱਥੋਂ ਕਾਟ ਪਾਉਂਦੇ ਨਾ ਜਿਵੇਂ ਬਾਂਹ ਦੀ, ਇੱਥੋਂ ਆਪਾਂ ਪਾਵਾਂਗੇ ਜੀ ਦੋ ਇੰਚ ਦੀ ਪਾ ਲਾਂਗੇ। ਦੋ ਇੰਚ ਦੀ ਕਾਟ ਪਾ ਲਈ, ਇਹਨੂੰ ਆਪਾਂ ਮਿਲਾ ਦਾਂਗੇ ਇਵੇਂ। ਇਹ ਸੌਰੀ ਨੀਚੇ ਆਊਗਾ, ਕਾਟ ਵਾਲੀ ਸਾਈਡ ਜਿਹੜੀ ਨੀਚੇ ਆਊਗੀ। ਇਧਰੋਂ ਆਪਾਂ ਰੱਖਾਂਗੇ ਜੀ ਪੰਜ ਇੰਚ, ਇਹ ਉੱਪਰ ਆਊਗਾ। ਹੁਣ ਇਹ ਆਪਾਂ ਕਾਟ ਪਾ ਦਾਂਗੇ ਇੱਥੋਂ ਥੋੜੀ ਜੀ।
ਇਹ ਹੋ ਗਈ ਜੀ ਆਪਣੀ ਪਲਾਜ਼ੋ ਦੀ ਜੇਬ।
ਹਾਂਜੀ, ਕਟਿੰਗ ਹੋ ਗਈ ਹੈ ਜੀ ਮੇਰੀ ਖਤਮ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਪਲਾਜ਼ੋ, ਪੈਂਟ ਪਲਾਜ਼ੋ ਦੀ ਕਟਿੰਗ ਔਰ ਜੋ ਕਿ ਅੱਜ ਕੱਲ ਕੁੜਤੀਆਂ ਦਾ ਡਿਜ਼ਾਈਨ ਚੱਲ ਰਿਹਾ ਹਨਾ, ਉਹ ਮੈਂ ਤੁਹਾਨੂੰ ਕਟਿੰਗ ਦੱਸੀ। ਇਹਦੀ ਮੈਂ ਸਟਿਚਿੰਗ ਵੀ ਕਰਦੇ ਹੋਏ ਦੀ ਤੁਹਾਨੂੰ ਮੈਂ ਵੀਡੀਓ ਪਾਵਾਂਗੀ ਔਰ ਪੈਂਟ ਪਲਾਜ਼ੋ ਦੀ ਵੀ ਸਟਿਚਿੰਗ ਦੀ ਤੁਹਾਨੂੰ ਵੀਡੀਓ ਪਾਵਾਂਗੀ। ਹਾਂਜੀ, ਮੈਂ ਜੋ ਕਿ ਮੇਰੇ ਨਾਲ ਭੈਣਾਂ ਜੁੜ ਕੇ ਸਿੱਖ ਰਹੀਆਂ, ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੇ ਕਟਿੰਗ ਦੱਸਣ ਦਾ ਔਰ ਸਟਿਚਿੰਗ ਕਰਨ ਦਾ ਤਰੀਕਾ ਜ਼ਰੂਰ ਪਸੰਦ ਆਇਆ ਹੋਊਗਾ ਨਾ। ਤੇ ਜੋ ਵੀ ਮੇਰੇ ਨਾਲ ਭੈਣਾਂ ਪਹਿਲੀ ਵਾਰ ਮੇਰੇ ਵੀਡੀਓ ਨੂੰ ਦੇਖ ਰਹੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਲਈ ਹੀ ਕੰਮ ਸੌਖਾ ਹੋ ਜਾਏਗਾ ਜੋ ਕਿ ਸਿੱਖਣਾ ਚਾਹੁੰਦੀਆਂ ਨੇ। ਵੇਖੋ ਜੀ, ਅਗਰ ਅਸੀਂ ਮਨ ਚ ਠਾਣਿਆ ਹੋਵੇ ਨਾ ਕਿ ਕੋਈ ਕੰਮ ਸਿੱਖਣਾ ਵਾ, ਤੇ ਸਾਨੂੰ ਜ਼ਰੂਰ ਹੀ ਆ ਜਾਂਦਾ ਵਾ। ਤੇ ਇੰਨੇ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਕਟਿੰਗ ਔਰ ਸਟਿਚਿੰਗ ਦੱਸੀ ਹੈ ਨਾ ਕਿ ਤੁਸੀਂ ਜ਼ਿੰਦਗੀ ਭਰ ਵੀ ਭੁੱਲ ਨਹੀਂ ਸਕਦੇ, ਹਨਾ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਔਰ ਕਮੈਂਟ ਕਰਨਾ, ਸ਼ੇਅਰ ਕਰਨਾ। ਅਗਰ ਤੁਹਾਨੂੰ ਕੋਈ ਵੀ ਕਟਾਈ ਬਾਰੇ ਜਾਂ ਸਟਿਚਿੰਗ ਬਾਰੇ ਕੋਈ ਨੌਲੇਜ ਲੈਣੀ ਹੋਵੇ ਤੇ ਮੈਨੂੰ ਕਮੈਂਟ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।